ਬਿਸ਼ਨ ਸਿਉਂ ਆਂਹਦਾ, "ਓ ਮੈਂ ਕਿਤੇ ਭੱਜਾ ਜਾਨਾ, ਤੂੰ ਰੋਜ਼ ਪੈਸੇ ਪੁੱਛਣ ਆ ਜਾਨਾ।"
ਤਾਰਾ ਸਿੰਘ ਹੌਂਕਾ ਭਰ ਕੇ ਆਪਣੇ ਘਰ ਨੂੰ ਚਲਾ ਗਿਆ। ਗੁਰੂ ਦੇ ਬੋਲ ਉਹਦੇ ਵਾਰ-ਵਾਰ ਕੰਨਾਂ ਵਿੱਚ ਗੂੰਜ ਰਹੇ ਸਨ।
ਜੀ ਸਤਿ ਸ੍ਰੀ ਅਕਾਲ, ਭਾਈ ਅਮਰੀਕ ਸਿੰਘ ਜੀ ਚੰਡੀਗੜ੍ਹ ਵਾਲਿਆਂ ਦੀ ਵੀਡੀਓ ਆ, ਸੁਣਿਓ ਜ਼ਰੂਰ। ਸਿਆਣੇ ਕਹਿੰਦੇ ਆ, ਮਿਹਨਤੀ ਬੰਦੇ ਦਾ ਮੁੜ੍ਹਕਾ ਸੁੱਕਣ ਤੋਂ ਪਹਿਲਾਂ ਉਹਦੀ ਮਜ਼ਦੂਰੀ ਦੇ ਦੇਣੀ ਚਾਹੀਦੀ ਆ। ਪਰ ਅਸੀਂ ਕੰਮ ਕਰਾ ਲੈਂਦੇ ਆਂ, ਮਜ਼ਦੂਰੀ ਦੇਣ ਵੇਲੇ ਅਸੀਂ ਕਹਿੰਦੇ ਭਲਕੇ ਆ ਜਾਈਂ, ਪਰਸੋਂ ਆ ਜਾਈਂ, ਫਿਰ ਉਹਦੇ ਪੁਰਾਣੇ ਹਿਸਾਬ ਕਿਤਾਬ ਵੀ ਕੱਢ ਲਈਦੇ ਆ। ਇੱਥੇ ਜਿਹੜੀ ਭਾਈ ਅਮਰੀਕ ਸਿੰਘ ਜੀ ਗੱਲ ਕਰ ਰਹੇ ਆ ਕਿ ਬਿਸ਼ਨ ਸਿੰਘ ਸਰਦਾਰ ਆ ਰੱਜਿਆ ਪੁੱਜਿਆ, ਤਾਰਾ ਸਿੰਘ ਉਹਦੇ ਘਰ ਕੰਮ ਕਰਦਾ। ਇੱਕ ਦਿਨ ਤਾਰਾ ਸਿੰਘ ਝਿਜਕਦਿਆਂ ਝਿਜਕਦਿਆਂ ਕਹਿੰਦਾ, "ਸਰਦਾਰ ਜੀ, ਮੇਰੀ ਕੁਛ ਮਜ਼ਦੂਰੀ ਬਣਦੀ, ਉਹ ਦੇ ਦਿਓ, ਘਰੇ ਬੱਚੇ ਕਹਿੰਦੇ ਆ ਕੋਈ ਚੀਜ਼ਾਂ ਵਸਤਾਂ ਲਿਆਉਣੀਆਂ।" ਸਰਦਾਰ ਬਿਸ਼ਨ ਸਿੰਘ ਕਹਿੰਦਾ, "ਓਏ ਤੂੰ ਰੋਟੀਆਂ ਤਕਾਲਾਂ ਨੂੰ ਸਾਡੇ ਘਰੋਂ ਲੈ ਜਾਨਾ, ਦੋ ਟਾਈਮ ਇੱਥੇ ਖਾਨਾ, ਤੈਨੂੰ ਪੈਸਿਆਂ ਦੀ ਕੀ ਲੋੜ?" ਬਿਸ਼ਨ ਸਿੰਘ ਜਦੋਂ ਇਹ ਗੱਲ ਕਹਿੰਦਾ ਤੇ ਤਾਰਾ ਸਿੰਘ ਚੁੱਪ ਕਰ ਜਾਂਦਾ। ਨਾਲ ਬਿਸ਼ਨ ਸਿੰਘ ਇਹ ਵੀ ਕਹਿ ਦਿੰਦਾ, "ਦੋ ਕੁ ਦਿਨਾਂ ਨੂੰ ਦੇ ਦੂੰਗਾ।" ਚਲੋ, ਦੋ ਦਿਨ ਲੰਘਦੇ ਆ, ਤਾਰਾ ਸਿੰਘ ਤਾਂ ਘਰ ਕੰਮ ਕਰਨ ਰੋਜ਼ ਆਉਂਦਾ ਹੀ ਆ। ਜਦੋਂ ਤੀਜੇ ਦਿਨ ਤਾਰਾ ਸਿੰਘ ਘਰੇ ਆਣ ਕੇ ਵੜਦਾ ਤੇ ਦੇਖਦਾ ਕਿ ਕੁਝ ਸਾਧੂ ਸੰਤ ਧਰਮੀ ਪੁਰਸ਼ ਬਿਸ਼ਨ ਸਿੰਘ ਦੇ ਘਰ ਬੈਠੇ ਆ ਤੇ ਬਿਸ਼ਨ ਸਿੰਘ ਆਪ ਥੱਲੇ ਬੈਠਾ, ਸਾਧੂ ਪੁਰਸ਼ ਜਿਹੜੇ ਉਹ ਪਲੰਘੇ ਵਿਛਾ ਕੇ ਉੱਪਰ ਬਿਠਾਏ ਹੋਏ ਆ, ਉਹਨਾਂ ਦੀ ਮੁੱਠੀ ਚਾਪੀ ਹੋ ਰਹੀ ਆ। ਸਾਧੂ ਪੁਰਸ਼ ਬਿਸ਼ਨ ਸਿੰਘ ਨੂੰ ਕਹਿੰਦੇ ਆ, "ਬਿਸ਼ਨ ਸਿਆਂ, ਬੜੀ ਤੂੰ ਸੇਵਾ ਸਾਡੀ ਕਰਦਾ ਰਿਹਾ ਵਾਂ, ਐਤਕੀਂ ਅਸੀਂ ਜਿਹੜਾ ਪ੍ਰੋਗਰਾਮ ਕਰਨਾ ਨਾ, ਉਹਦੇ ਤੇ 2000 ਪੀਪਾ ਘਿਓ ਦਾ ਲੱਗਣਾ, ਪਿਛਲੀ ਵਾਰੀ 600 ਲੱਗਾ ਸੀ।" ਬਿਸ਼ਨ ਸਿੰਘ ਦੋਵੇਂ ਹੱਥ ਜੋੜ ਕੇ ਕਹਿੰਦਾ, "1000 ਪੀਪਾ ਮੇਰੇ ਵੱਲੋਂ ਲਿਖ ਲਓ।" ਉਸੇ ਵੇਲੇ ਹਿਸਾਬ ਹੋ ਜਾਂਦਾ, 1000 ਪੀਪੇ ਘਿਓ ਦੀ ਮਾਇਆ ਬਿਸ਼ਨ ਸਿਉਂ ਬਾਬਿਆਂ ਨੂੰ ਸੌਂਪ ਦਿੰਦਾ। ਬਾਬੇ ਚੜ੍ਹਦੀ ਕਲਾ ਕਰਕੇ ਤੇ ਘਰੋਂ ਰੁਖਸਤ ਹੋ ਜਾਂਦੇ ਆ। ਫਿਰ ਤਾਰਾ ਸਿੰਘ ਵੀ ਸੋਚਦਾ ਕਿ ਹੁਣ ਮੈਂ ਵੀ ਪੁੱਛ ਹੀ ਲਵਾਂ, ਅੱਜ ਬਿਸ਼ਨ ਸਿਉਂ ਦਲੇਰ ਹੋਇਆ। ਤਾਰਾ ਸਿੰਘ ਵੀ ਪੱਠਾ ਡੱਕਾ ਪਾ ਕੇ, ਲੀੜੇ ਝਾੜ ਕੇ ਤੇ ਸਰਦਾਰ ਅਗਾੜੀ ਹੱਥ ਜੋੜ ਕੇ ਕਹਿੰਦਾ, "ਸਰਦਾਰ ਜੀ, ਅੱਜ ਦੋ ਦਿਨ ਹੋ ਗਏ ਆ, ਜਵਾਕ ਤਰਲੇ ਲੈਂਦੇ ਆ ਤੇ ਮੈਨੂੰ ਵੀ ਖਰਚਾ ਪਾਣੀ ਦੇ ਦਿਓ।" ਬਿਸ਼ਨ ਸਿਉਂ ਆਂਹਦਾ, "ਓ ਮੈਂ ਕਿਤੇ ਭੱਜਾ ਜਾਨਾ, ਤੂੰ ਰੋਜ਼ ਪੈਸੇ ਪੁੱਛਣ ਆ ਜਾਨਾ।" ਬਿਸ਼ਨ ਸਿਉਂ ਨਿੰਮਾ ਝਾਣਾ ਹੋਇਆ ਘਰੋਂ ਨਿਕਲਦਾ ਤੇ ਘਰੋਂ ਜਦੋਂ ਨਿਕਲਦਾ ਤੇ ਗੁਰਦੁਆਰੇ ਦੇ ਸਪੀਕਰ 'ਚ ਜਿਹੜੇ ਬੋਲ ਆ, ਉਹ ਹੁਣ ਭਾਈ ਅਮਰੀਕ ਸਿੰਘ ਤੋਂ ਸੁਣੀਏ ਆ, ਉਹ ਅੱਗੇ ਉਹ ਕੀ ਸੁਣਦਾ।
ਨਿਰਾਸ਼ ਹੋ ਕੇ ਤਾਰਾ ਸਿੰਘ ਘਰੋਂ ਨਿਕਲਣ ਲੱਗਾ ਹੈ।
ਅਚਾਨਕ ਗੁਰਦੁਆਰੇ ਦੇ ਸਪੀਕਰ ਵਿੱਚੋਂ ਆਵਾਜ਼ ਆ ਰਹੀ ਸੀ, "ਹੱਕ ਪਰਾਇਆ ਨਾਨਕਾ, ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੇ, ਜਾਂ ਮੁਰਦਾਰ ਨਾ ਖਾਏ।" ਉਸ ਤਾਰਾ ਸਿੰਘ ਦੇ ਅੰਦਰੋਂ ਹੋਕਾ ਨਿਕਲਿਆ, "ਓ ਗੁਰੂ ਨਾਨਕ, ਤੇਰੀ ਬਾਣੀ ਨੂੰ ਸੁਣਨ ਵਾਲੇ ਬਹੁਤ ਨੇ, ਤੇਰੀ ਬਾਣੀ ਦਾ ਪਾਠ ਕਰਨ ਵਾਲੇ ਬਹੁਤ ਨੇ, ਬੜੇ ਲੋਕਾਂ ਦੇ ਕੰਨਾਂ ਵਿੱਚ ਇਹ ਬੋਲ ਪੈਂਦੇ ਹੋਣਗੇ, ਪਰ ਤੇਰੀ ਬਾਣੀ ਦੀ ਕਮਾਈ ਕਰਨ ਵਾਲਾ ਭਾਈ ਲਾਲੋ ਵਰਗਾ ਕੋਈ ਵਿਰਲਾ ਹੀ ਹੋਵੇਗਾ।" ਅੱਜ ਉਹਦੇ ਕੰਨਾਂ ਵਿੱਚ ਇੱਕ ਪਾਸੇ ਗੁਰੂ ਨਾਨਕ ਸਾਹਿਬ ਦੀ ਪਵਿੱਤਰ ਬਾਣੀ, ਦੂਜੇ ਪਾਸੇ ਇਹ ਧਰਮੀ ਪੁਸ਼ਾਕਾਂ ਵਿੱਚ ਫਿਰਦੇ ਉਹ ਲੋਕ ਜਿਹੜੇ ਗਰੀਬਾਂ ਦਾ ਹੱਕ ਮਾਰ-ਮਾਰ ਕੇ ਤਰ੍ਹਾਂ-ਤਰ੍ਹਾਂ ਦੇ ਕਰਮਕਾਂਡ ਕਰਦੇ ਨੇ। ਦੋ ਤਸਵੀਰਾਂ ਅੱਜ ਤਾਰਾ ਸਿੰਘ ਦੀਆਂ ਅੱਖਾਂ ਦੇ ਸਾਹਮਣੇ ਸਨ। ਇੱਕ ਪਾਸੇ ਗੁਰਬਾਣੀ ਨੂੰ ਵਿਚਾਰ ਕੇ ਜੀਵੇ ਹੋਏ ਕਿਰਦਾਰ ਦੀ ਲੋੜ ਸੀ, ਦੂਜੇ ਪਾਸੇ ਕਰਮ ਕਾਂਡਾਂ ਵਿੱਚ ਲੁਟਾਈ ਜਾਂਦੀ ਮਾਇਆ ਦਾ ਪੱਖ ਸੀ। ਤਾਰਾ ਸਿੰਘ ਹੌਂਕਾ ਭਰ ਕੇ ਆਪਣੇ ਘਰ ਨੂੰ ਚਲਾ ਗਿਆ। ਗੁਰੂ ਦੇ ਬੋਲ ਉਹਦੇ ਵਾਰ-ਵਾਰ ਕੰਨਾਂ ਵਿੱਚ ਗੂੰਜ ਰਹੇ ਸਨ, "ਹੱਕ ਪਰਾਇਆ ਨਾਨਕਾ, ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੇ, ਜਾਂ ਮੁਰਦਾਰ ਨਾ ਖਾਏ।" ਓ ਗੁਰੂ ਪਿਆਰ ਵਾਲਿਓ, ਆਓ ਕੋਸ਼ਿਸ਼ ਕਰੀਏ ਗੁਰਬਾਣੀ ਦੀ ਕਮਾਈ ਕਰਕੇ ਕਿਸੇ ਗਰੀਬ ਦਾ ਹੱਕ ਖਾਣ ਦੀ ਬਜਾਏ ਉਹਦਾ ਪਸੀਨਾ ਸੁੱਕਣ ਤੋਂ ਪਹਿਲਾਂ
ਹਾਂਜੀ ਦੋਸਤੋ, ਭਾਈ ਅਮਰੀਕ ਸਿੰਘ ਹੋਣਾਂ ਤੋਂ ਤੁਸੀਂ ਸੁਣ ਲਿਆ ਗੁਰੂ ਦਾ ਸ਼ਬਦ, ਗੁਰੂ ਕੀ ਆਂਹਦਾ। ਗੁਰੂ ਪੀਰ ਤਾਂ ਹਾਮੀ ਭਰਦੇ ਆ ਸਾਡੀ, ਜੇ ਅਸੀਂ ਪਰਾਇਆ ਹੱਕ ਨਾ ਖਾਈਏ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਸੁਣਾ ਕੇ ਸਮਾਪਤ ਕਰ ਦੇਣੀ ਵੀਡੀਓ, ਸੁਣ ਕੇ ਸ਼ੇਅਰ ਮੇਰੇ ਵੀਰ ਕਰ ਦਿਆ ਕਰੋ। ਸਾਡੇ ਪਿੰਡ ਦੋ ਘਰ ਸੀ ਜਿਹੜੇ ਮਜ਼ਦੂਰੀ ਮਜ਼ਦੂਰ ਦਾ ਮੁੜ੍ਹਕਾ ਸੁੱਕਣ ਤੋਂ ਪਹਿਲਾਂ ਦੇ ਦਿੰਦੇ ਸੀ। ਭਾਵ ਕਿ ਪੈਲੀ ਦੇ ਵਿੱਚ ਕੰਮ ਖਤਮ ਹੋਇਆ, ਉਹਨਾਂ ਜੇਬ ਚੋਂ ਪੈਸੇ ਕੱਢੇ, ਉਦੋਂ ਹੀ ਦੇ ਦੇਣੇ। ਗੁਰੂ ਰਾਮਦਾਸ ਬਰਕਤਾਂ ਕਿੱਦਾਂ ਵਰਸਾਉਂਦਾ, ਦੋਵੇਂ ਭਰਾ, ਇੱਕ ਕੈਨੇਡਾ ਸੈੱਟ, ਇੱਕ ਅਮਰੀਕਾ ਸੈੱਟ, ਮੌਜਾਂ ਲੈਂਦੇ, ਕਦੀ ਇੱਥੇ ਆ ਜਾਂਦੇ, ਕਦੀ ਉੱਥੇ ਚਲੇ ਜਾਂਦੇ। ਇੰਨੀ ਅਸੀਸ ਹੁੰਦੀ ਮਜ਼ਦੂਰੀ ਦੀ, ਮਜ਼ਦੂਰ ਦੀ ਮਜ਼ਦੂਰੀ ਸਮੇਂ ਸਿਰ ਦਿੱਤੀ ਨੇ ਨਾ, ਇੰਨਾ ਫਲ ਹੁੰਦਾ।